ਇਤਿਹਾਸ ਚੋਂ ਜਿਹੜੇ ਕਹਿੰਦੇ ਜੀ ਇਤਿਹਾਸ ਤੇ ਕਿੰਤੂ ਪਰੰਤੂ ਕਰਦੇ ਆ, ਵੀ ਇਤਿਹਾਸ 'ਚ ਲਿਖਿਆ ਹੈ, ਮੰਨ ਲਓ ਫਿਰ ਕਿ ਗੰਗਾ ਜਮਨਾ ਨਿਕਟ ਨਾ ਜਾਵੇ, ਆਪਣੇ ਗੁਰ ਕੀ ਛਪੜੀ ਨਾਵੇ। ਹੁਣ ਆਹ ਦੱਸਿਓ ਜੀ ਮੈਨੂੰ, ਮੈਂ ਸੰਪਰਦਾਇਆਂ ਨੂੰ ਸਵਾਲ ਕਰਦਾ, ਦੱਸਿਓ ਜੀ, ਇਹ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਗਿਆਨੀ ਰਤਨ ਸਿੰਘ ਭੰਗੂ ਦਾ ਲਿਖਿਆ ਹੋਇਆ ਹੈ। ਹੁਣ ਦੱਸਿਓ ਭਲਾ ਇਸ ਲਿਖਤ ਉੱਤੇ ਕੌਣ ਕਿੰਤੂ ਪਰੰਤੂ ਕਰ? ਤੁਸੀਂ ਕਿ ਅਸੀਂ? ਅਸੀਂ ਤੇ ਕਹਿੰਦੇ ਵੀ ਨਹੀਂ, ਨਹੀਂ ਜਾਣਾ ਚਾਹੀਦਾ ਸਿੱਖ ਨੂੰ। ਸਿੱਖ ਆਪਣੇ ਗੁਰੂ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਕਰੇ, ਕਿਉਂਕਿ ਅਸੀਂ ਆਜ਼ਾਦ ਕੌਮ, ਅਸੀਂ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਇਹ ਗੱਲ ਦੱਸ ਰਿਹਾ ਜ਼ਕਰੀਆ ਖਾਨ ਨੂੰ ਤੇ ਦੱਸਣ ਵਾਲਾ ਹਰ ਭਗਤ ਨਿਰੰਜਨੀਆ ਵਾ, ਯਾਨੀ ਕਿ ਦੋਵੇਂ ਆਪਣੇ ਦੁਸ਼ਮਣ ਵਾ। ਦੋਵੇਂ। ਅਸਲੀ ਵਡਿਆਈ ਉਹ ਹੁੰਦੀ ਹੈ ਜਦੋਂ ਦੁਸ਼ਮਣ ਤੁਹਾਡੀ ਤਾਰੀਫ ਕਰੇ, ਜਿਹਦੇ ਨਾਲ ਤੁਹਾਡੀ ਬਣਦੀ ਨਾ ਹੋਵੇ ਉਹ ਤੁਹਾਡੇ ਚਰਚਾ ਕਰੇ, ਇਹਦਾ ਮਤਲਬ ਤੁਹਾਡੇ ਪੱਲੇ ਕੁਝ ਹੈਗਾ ਵਾ। ਆਪਣਿਆਂ ਦੀ ਆਪੇ ਵਡਿਆਈ ਕਰਨੀ ਖੂਬੀ ਨਹੀਂ ਹੁੰਦੀ ਪਿਆਰਿਓ। ਆਪਣਿਆਂ ਦੀ ਤੇ ਸਾਰੇ ਵਡਿਆਈ ਆਪੇ ਕਰੀ ਜਾਂਦੇ। ਹੁਣ ਆਪਾਂ ਆਪਣੇ ਪੁੱਤ ਬਾਰੇ ਕਹੀਏ ਨਹੀਂ ਉਹ 'ਚ ਇੰਨੀ ਕੁਆਲਿਟੀ ਹੈ ਨਹੀਂ, ਲੋਕ ਕਹਿਣ ਨਹੀਂ ਤੁਹਾਡੇ ਪੁੱਤ ਵਰਗਾ ਤੇ ਕੋਈ ਪੁੱਤ ਹੀ ਹੈ ਨਹੀਂ, ਇਹਦਾ ਮਤਲਬ ਤੁਹਾਡੇ ਪੁੱਤ ਨੇ ਕੁਝ ਕਮਾਇਆ ਵਾ। ਸਮਝ ਲੱਗ ਗਈ? ਅਸੀਂ ਆਪਣੇ ਬੱਚੇ ਦੀ, ਆਪਣੇ ਇਲਾਕੇ ਦੀ ਆਪੇ ਵਡਿਆਈ ਕਰੀਏ, ਇਹ ਸ਼ੋਭਾ ਨਹੀਂ ਹੈਗੀ। ਜਿਹਦੇ ਨਾਲ ਤੁਹਾਡੀ ਨਹੀਂ ਬਣਦੀ ਉਹ ਤੁਹਾਡੀ ਵਡਿਆਈ ਕਰੇ ਨਾ, ਇਹਦਾ ਮਤਲਬ ਕੁਆਲਿਟੀ ਹੈਗੀ ਆ। ਤੇ ਸਿੱਖਾਂ ਨਾਲ ਹੋਇਆ ਇੰਝ ਹੀ ਆ। ਕਾਜੀ ਨੂਰ ਮੁਹੰਮਦ ਵਰਗੇ ਜਿਹੜੇ ਸੱਗ ਲਿਖਦੇ ਰਹੇ, ਉਹ ਵੀ ਮਜਬੂਰ ਹੋ ਗਏ ਵੀ ਨਹੀਂ ਅਸੀਂ ਗਲਤ ਲਿਖ ਬੈਠੇ ਹਾਂ। ਅਸੀਂ ਨੇੜੇ ਹੋ ਕੇ ਸਿੱਖਾਂ ਨੂੰ ਵੇਖਿਆ ਵੀ ਸਿੱਖ ਬੜੀ ਕਮਾਲ ਦੀ ਕੌਮ ਆ। ਉਹ ਕਹਿੰਦਾ ਪੂਹਲੋ ਪਿੰਡ ਇੱਕ ਮਾਝੇ ਅਹੀ, ਤਾਰੂ ਸਿੰਘ ਤੈ ਖੇਤੀ ਕਰੈ। ਉੱਥੇ ਇੱਕ ਭਾਈ ਤਾਰੂ ਸਿੰਘ ਨਾਂ ਦਾ ਵਿਅਕਤੀ, ਉਹ ਖੇਤੀ ਕਰਦਾ। ਸਾਥ ਪਿੰਡ ਵੈ ਪੈਸੇ ਭਰੈ। ਹੈਗਾ ਐਡਾ ਇਮਾਨਦਾਰ ਆ, ਜਿਹੜੀ ਮਿਹਨਤ ਕਰਦਾ ਉਹਦੇ ਵਿੱਚੋਂ ਵੀ ਆਪਣਾ ਟੈਕਸ ਭਰਦਾ ਵਾ। ਦੇ ਹਾਕਮ ਕਛ ਥੋੜਾ ਖਾਵੈ। ਦੇ ਹਾਕਮ, ਹਾਕਮ ਮੀਨਿੰਗ ਸਰਕਾਰ, ਜੋ ਸਰਕਾਰ ਦਾ ਬਣਦਾ ਟੈਕਸ ਆ ਨਾ, ਸਰਕਾਰ ਤੋਂ ਬਾਗੀ ਨਹੀਂ ਹੈਗਾ ਉਹ। ਸਰਕਾਰਾਂ ਭਾਵੇਂ ਬਾਗੀ ਮੰਨੀ ਜਾਂਦੀਆਂ ਉਹਨਾਂ ਨੂੰ, ਸਰਕਾਰ ਤੋਂ ਬਾਗੀ ਨਹੀਂ ਹੈਗੇ ਉਹ। ਉਹ ਆਪਣਾ ਬਣਦਾ ਹਿੱਸਾ ਜੋ ਸਰਕਾਰ ਨੂੰ ਟੈਕਸ ਆ ਪੂਰਾ ਦਿੰਦੇ ਆ। ਦੇ ਹਾਕਮ ਕਛ ਥੋੜਾ ਖਾਵੈ ਤੇ ਬਚੇ ਸਿੰਘਣ ਕੇ ਪਾਸ ਬਚਾਵੈ। ਉਹ ਹਾਕਮ ਨੂੰ ਦੇ ਕੇ ਜੋ ਥੋੜਾ ਆਪ ਖਾਂਦੇ ਆ ਤੇ ਬਾਕੀ ਜੋ ਬਚਦਾ ਉਹ ਗੁਰੂ ਕੇ ਸਿੱਖਾਂ ਤੱਕ ਪਹੁੰਚਾਉਂਦੇ ਆ। ਕਹਿੰਦਾ ਉਹਦੇ ਘਰ 'ਚ ਹੋਰ ਕੌਣ ਕੌਣ ਆ? ਕਹਿੰਦਾ ਹੈ ਉਸ ਤੇ ਇੱਕ ਭੈਣ ਅਰ ਮਾਈ, ਇੱਕ ਭੈਣ ਵਾ ਤੇ ਇੱਕ ਮਾਤਾ ਉਹਦੇ ਘਰ 'ਚ। ਪੀਸ ਕੂਟ ਵੈ ਕਰੇ ਕਮਾਈ, ਉਹ ਅਨਾਜ ਪੀਹ ਕੇ, ਕਿਉਂਕਿ ਅੱਜ ਵਰਗਾ ਕੰਮ ਨਹੀਂ ਹੈਗਾ ਵੀ ਆਟਾ ਉੱਥੋਂ ਜਾ ਕੇ ਦੁਕਾਨ ਤੋਂ ਫੜ ਲਿਆਓ 20 ਕਿਲੋ, ਉਹ ਚੱਕੀ ਤੋਂ ਲੈ ਆਓ ਪੈਸੇ ਦੇ ਕੇ ਆਟਾ, ਨਹੀਂ ਵੀ ਕਣਕ ਰੱਖਣੀ ਤੇ ਆਟਾ ਮੁੱਲ ਲੈ ਆਓ, ਅੱਜ ਵਰਗਾ ਕੰਮ ਥੋੜਾ। ਉਦੋਂ ਤੇ ਘਰਾਂ 'ਚ ਮਾਵਾਂ ਕਣਕ ਦਾ ਆਟਾ ਆਪ ਤਿਆਰ ਕਰਦੀਆਂ ਸੀ, ਦਾਲਾਂ ਆਪ ਪੀਂਹਦੀਆਂ ਸੀ। ਅੱਛਾ, ਜਦੋਂ ਇਹ ਚੀਜ਼ਾਂ ਲੋਕ ਆਪ ਪੀਂਹਦੇ ਸੀ, ਹੈਗੇ ਵੀ ਤੰਦਰੁਸਤ ਸੀ, ਕਿਉਂਕਿ ਜੇ ਘਰ 'ਚ ਆਟਾ ਮਾੜਾ ਮੋਟਾ ਤਿਆਰ ਕਰੋਗੇ, ਬਾਹਾਂ ਦਾ ਜ਼ੋਰ ਲੱਗੂ, ਦਾਲ ਪੀਹੋਗੇ ਤਾਂ ਵੀ ਜ਼ੋਰ ਲੱਗੂ, ਭਾਂਡੇ ਧੋਓਗੇ, ਕੱਪੜੇ ਧੋਓਗੇ, ਘਰ 'ਚ ਪੋਚਾ ਲਾਓਗੇ ਤੇ ਜ਼ੋਰ ਲੱਗੂ ਨਾ ਮਾੜਾ ਮੋਟਾ। ਨਾ ਕਿਸੇ ਦਾ ਬੀਪੀ ਵੱਧਦਾ ਸੀ ਤੇ ਨਾ ਕਿਸੇ ਦਾ ਬੀਪੀ।
ਪੱਠੇ ਵੀ ਇੱਦਾਂ ਸੀ ਜਦੋਂ ਬੰਦੇ ਹੱਥਾਂ ਨਾਲ ਕੁਤਰਦੇ ਸੀ, ਹੱਥਾਂ ਨਾਲ ਕੁਤਰਦੇ ਸੀ, ਖੇਤੀ ਦੇ ਸਾਧਨ ਘੱਟ ਸੀ, ਤੰਦਰੁਸਤ ਕਿੰਨੇ ਸੀ ਬੰਦੇ। ਅੱਜ ਸਾਰਾ ਕੁਝ ਹੀ ਮਸ਼ੀਨੀ ਆ ਗਿਆ ਸਿਸਟਮ, ਯਾਨੀ ਕਿ ਸਾਡੇ ਕੋਲ ਸੁੱਖ ਸਹੂਲਤਾਂ ਵੱਧ ਗਈਆਂ, ਅਸੀਂ ਰੋਗੀ ਜ਼ਿਆਦਾ ਹੋ ਗਏ। ਅੱਜ ਨਿੱਕੇ ਤੋਂ ਨਿੱਕੇ ਪਰਿਵਾਰ ਦੀ ਵੀ ਮੈਡੀਸਨ ਆ ਰਹੀ ਆ। ਰੋਗ ਵੱਧ ਗਏ ਨਾ, ਸਹੂਲਤਾਂ ਵੱਧ ਗਈਆਂ ਤੇ ਰੋਗੀ ਜ਼ਿਆਦਾ ਹੋ ਗਏ। ਖਾਣ ਪੀਣ ਸਾਡਾ ਸਹੀ ਨਹੀਂ ਰਹਿ ਗਿਆ, ਹਰ ਚੀਜ਼ ਵਿੱਚ ਅੱਜ ਕੱਲ੍ਹ ਮਿਲਾਵਟ ਪੈਦਾ ਹੋ ਗਈ ਆ। ਜਿੰਨੇ ਜੋਗੇ ਆਪਣੇ ਇਰਦ ਗਿਰਦ ਥੋੜ੍ਹੀ ਬਹੁਤੀ ਸਬਜ਼ੀ ਲਾਉਣ ਦੀ ਕੋਸ਼ਿਸ਼ ਕਰੋ, ਆਪਣਾ ਖਾਣ ਪਾਣ ਸਹੀ ਰੱਖੋ, ਕਿਉਂਕਿ ਇਹ ਜੀਵਨ ਦੁਬਾਰਾ ਨਹੀਂ ਮਿਲਣਾ ਪਿਆਰਿਓ। ਬਹੁਤ ਕੁਝ ਹੈ। ਪਹਿਲਾਂ ਸ਼ਹਿਰਾਂ 'ਚ ਲੋਕੀ ਦੁੱਧ ਵਿੱਚ ਮਿਲਾਵਟ ਕਰਦੇ ਸੀ, ਦਹੀਂ ਮਾੜਾ ਮਿਲਦਾ ਸੀ, ਹੁਣ ਪਿੰਡਾਂ 'ਚ ਵੀ ਇਹ ਬਿਮਾਰੀਆਂ ਫੈਲ ਗਈਆਂ। ਤੁਸੀਂ ਕਿਸੇ ਡੇਅਰੀ ਫਾਰਮ 'ਤੇ ਚੱਲ ਜਾਓ, ਜਾ ਕਹੋ ਜੀ ਸਾਨੂੰ 20 ਕਿਲੋ ਪਨੀਰ ਚਾਹੀਦਾ, ਉਹ ਕਹੂਗਾ 2 ਘੰਟਿਆਂ ਨੂੰ ਆਣ ਕੇ ਲੈ ਜੀ, ਪਾਸੇ ਬੈਠੇ ਰਹੋ, ਕੋਈ ਦੁੱਧ ਨਹੀਂ ਬਾਹਰੋਂ ਆਉਣਾ। ਭਾਵੇਂ 20 ਦਾ ਛੱਡ ਕੇ ਕੁਇੰਟਲ ਪਨੀਰ ਲੈ ਜਾਓ, ਦਹੀਂ ਲੈ ਜਾਓ ਜਿੰਨਾ ਮਰਜ਼ੀ, ਅਤੇ ਦਹੀਂ ਨੂੰ ਮੁੜ ਕੇ ਇੱਕ ਅੱਧੀ ਰਾਤ ਆਪਣੇ ਘਰ ਰੱਖ ਕੇ ਵੇਖ ਲਓ। ਜਿਹੜਾ ਘਰ ਦੀ ਮੱਝ ਦਾ ਦਹੀਂ 2 ਦਿਨ ਘਰ 'ਚ ਰੱਖ ਕੇ ਵੇਖ ਲਿਓ ਅਤੇ ਬਾਜ਼ਾਰੋਂ ਲਿਆਂਦਾ ਦਹੀਂ ਤੁਸੀਂ ਰਾਤ ਰੱਖ ਕੇ ਵੇਖਿਓ ਭਲਾ, ਤੁਹਾਨੂੰ ਸਵੇਰ ਤੱਕ ਪਤਾ ਲੱਗ ਜੂ ਕੀ ਖਾ ਰਹੇ ਹਾਂ ਆਪਾਂ। ਯਾਨੀ ਕਿ ਹਰ ਕੰਮ ਦੇ ਵਿੱਚ ਮਿਲਾਵਟ ਹੋਣ ਕਰਕੇ ਸੁੱਖ ਸਹੂਲਤਾਂ ਗੁਰਦੁਆਰੇ ਲੱਭਦੇ ਪਏ, ਮਹਾਰਾਜ ਸਾਨੂੰ ਸ਼ਾਂਤੀ ਬਖਸ਼ੋ, ਸਾਡੇ ਘਰ 'ਚ ਕਲੇਸ਼ ਨਾ ਆਵੇ, ਸਾਨੂੰ ਦੇਹ ਅਰੋਗਤਾ ਬਖਸ਼ਿਸ਼ ਕਰੋ। ਯਾਨੀ ਕਿ ਪਦਾਰਥ ਬੰਦੇ ਦੇ ਸਿਰ ਚੜ੍ਹ ਕੇ ਨੱਚ ਰਿਹਾ ਬਈ, ਸਿਰ ਚੜ੍ਹ ਕੇ ਬੰਦੇ ਦੇ ਨੱਚ ਰਿਹਾ। ਤੋ ਖੈਰ ਜਿਹੜੀ ਮੈਂ ਬੇਨਤੀ ਕਰ ਰਿਹਾ, ਅਸਲੀ ਵਡਿਆਈ ਉਹ ਹੁੰਦੀ ਹੈ ਜਿਹੜੀ ਤੁਹਾਡੀ ਦੁਸ਼ਮਣ ਕਰੇ। ਕਹਿੰਦਾ ਹੈ ਉਸ ਤੇ ਇੱਕ ਭੈਣ ਅਰ ਮਾਈ, ਪੀਸ ਕੂਟ ਮੈਂ ਕਰੇ ਕਮਾਈ, ਆਪ ਖਾਏ ਮੈਂ ਰੁੱਖੀ ਮਿੱਸੀ। ਆਪ ਤਾਂ ਰੁੱਖੀ ਮਿੱਸੀ ਜਿੰਨਾ ਕੁ ਸਾਦਾ ਖਾ ਲੈਂਦੇ ਨੇ, ਮੋਟਾ ਪਹਿਰ ਆਪ ਰਹਿ ਲਿੱਸੀ। ਆਪ ਤੇ ਮਾੜਾ ਮੋਟਾ ਕੱਪੜਾ ਪਹਿਨਦੇ ਆ, ਮੋਟਾ ਪਹਿਰ ਆਪ ਰਹਿ ਲਿੱਸੀ। ਕਹਿੰਦਾ ਫਿਰ ਇਹ ਤੇ ਗੱਲ ਹੋ ਗਈ ਉਹਨਾਂ ਦੇ ਰਹਿਣ ਸਹਿਣ ਦੀ, ਤੇ ਉਹਨਾਂ ਦੀ ਧਾਰਮਿਕ ਰਹੁ ਰੀਤੀ ਕੀ ਆ? ਕਹਿੰਦੇ ਬਾਂਗ ਸਲਾਤ ਸੁਣ ਮੂੰਹਦੇ ਕਾਨ। ਧਿਆਨ ਨਾਲ ਸੁਣਿਓ ਜੀ, ਬਾਂਗ ਸਲਾਤ ਸੁਣ ਮੂੰਹਦੇ ਕੰਨ। ਉਹ ਕਿਸੇ ਨਮਾਜ਼ ਨੂੰ ਨਹੀਂ ਸੁਣਦੇ। ਬਾਂਗ ਸਲਾਤ ਸੁਣ ਮੂੰਹਦੇ ਕੰਨ, ਉਹ ਆਪਣੇ ਕੰਨ ਬੰਦ ਕਰ, ਯਾਨੀ ਕਿ ਉਹਨਾਂ ਦਾ ਕਿਸੇ ਹੋਰ ਧਰਮ ਉੱਤੇ ਵਿਸ਼ਵਾਸ ਨਹੀਂ। ਰੋਟ ਸੀਰਨੀ ਪੀਰ ਨਾ ਖਾਨ, ਉਹ ਕੋਈ ਸੀਰਨੀ ਤੇ ਰੋਟ ਨਹੀਂ ਚੜਾਉਂਦੇ ਕਿਸੇ ਪੀਰ ਦੇ ਉੱਤੇ। ਕੌਣ ਭਲਾ? ਭਾਈ ਤਾਰੂ ਸਿੰਘ ਦੇ ਪਰਿਵਾਰ ਦੇ ਮੈਂਬਰ। ਰੋਟ ਸੀਰਨੀ, ਸਾਰੇ ਬੋਲੋ, ਰੋਟ ਸੀਰਨੀ ਪੀਰ ਨਾ ਖਾਨ। ਭਾਈ ਤਾਰੂ ਸਿੰਘ ਦੇ ਜਿਹੜੇ ਪਰਿਵਾਰ ਦੇ ਮੈਂਬਰ ਆ, ਉਹ ਕਿਸੇ ਪੀਰ ਦੇ ਰੋਟ ਨਹੀਂ ਚੜਾਉਂਦੇ, ਸੀਰਨੀ ਨਹੀਂ ਚੜਾਉਂਦੇ, ਉਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਭਾਈ ਤਾਰੂ ਕੌਣ ਕਹਿ ਰਿਹਾ ਭਲਾ? ਜ਼ਕਰੀਆ ਖਾਨ ਨੂੰ ਹਰ ਭਗਤ ਨਿਰੰਜਨੀਆ ਕਹਿ ਰਿਹਾ। ਰੋਟ ਸੀਰਨੀ ਪੀਰ ਨਾ ਖਾਨ। ਕਹਿੰਦਾ ਇੱਥੇ ਬਸ ਨਹੀਂ, ਕਹਿੰਦਾ ਸ਼ਬਦ ਚੌਂਕੀ ਗੁਰ ਆਪਣੇ ਕੀ ਕਰੇ। ਫਿਰ ਕਰਦੇ ਕੀ ਆ? ਆਪਣੇ ਗੁਰੂ ਦੇ ਸ਼ਬਦ ਦੀ ਚੌਂਕੀ ਭਰਦੇ ਆ, ਆਪਣੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਆ।
ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ, ਸੋ ਮਰਨੇ ਤੇ ਨੈਕ ਨਾ ਡਰੇ। ਮੌਤ ਤਾਂ ਉਹਨਾਂ ਦੇ ਲਾਗੇ ਛਾਗੇ ਵੀ ਹੈ ਨਹੀਂ, ਮੌਤ ਦਾ ਤੇ ਡਰ ਉਹਨਾਂ ਨੂੰ ਹੈ ਹੀ ਨਹੀਂ। ਕਿਉਂ? ਕਿਉਂਕਿ ਗੁਰੂ ਦੇ ਸ਼ਬਦ ਚੋਂ ਪੜ੍ਹਦੇ, ਸ਼ਬਦ ਮਰੋ ਫਿਰ ਜੀਵੋ ਸਾਧੀ, ਤਾਂ ਫਿਰ ਮਰਨਾ ਹੋਈ। ਸ਼ਬਦ ਵਿੱਚੋਂ ਉਹਨਾਂ ਨੂੰ ਐਸਾ ਜੀਵਨ ਮਿਲਦਾ, ਮੌਤ ਤਾਂ ਉਹਨਾਂ ਦੇ ਅੰਦਰ ਭੈ ਪਾਉਂਦੀ ਨਹੀਂ ਆ, ਮੌਤ ਤੋਂ ਤੇ ਨਿਡਰ ਹੋ ਜਾਂਦੇ ਆ। ਸ਼ਬਦ ਚੌਂਕੀ ਗੁਰ ਆਪਣੇ ਕੀ ਕਰੇ। ਕੌਣ? ਭਾਈ ਤਾਰੂ ਸਿੰਘ ਦਾ ਪਰਿਵਾਰ। ਕੌਣ ਕਹਿ ਰਿਹਾ? ਹਰ ਭਗਤ ਨਿਰੰਜਨੀਆਂ ਜ਼ਕਰੀਆ ਖਾਨ ਦੇ ਦਰਬਾਰ 'ਚ ਕਹਿ ਰਿਹਾ। ਕਿਉਂ ਜੀ? ਅੱਜ ਗੁਰੂ ਦੇ ਸਿੱਖਾਂ ਦੇ ਘਰਾਂ ਵਿੱਚ ਸ਼ਬਦ ਦੀ ਚੌਂਕੀ ਲੱਗਦੀ ਹੈ? ਸ਼ਬਦ ਦੀਆਂ ਚੌਂਕੀਆਂ ਤੇ ਘੱਟ ਲੱਗਦੀਆਂ, ਦੂਜੀਆਂ ਚੌਂਕੀਆਂ ਵੱਧ ਲਾਉਣ ਲੱਗ ਪਏ ਅੱਜ ਕੱਲ੍ਹ ਪਿੰਡਾਂ ਸ਼ਹਿਰਾਂ 'ਚ। ਬੋਲੋ ਭਾਈ, ਸ਼ਬਦ ਦੀ ਆਹ ਹੁਣ ਆਪਾਂ ਸ਼ਬਦ ਦੀ ਚੌਂਕੀ ਲਾ ਕੇ ਬੈਠੇ ਹਾਂ। ਸੋਦਰ ਦਾ ਪਾਠ ਕਰਨਾ, ਰਹਿਰਾਸ ਦਾ ਪਾਠ ਕਰਨਾ, ਸਵੇਰੇ ਉੱਠ ਕੇ ਆਪਣੇ ਬੱਚਿਆਂ ਨਾਲ ਨਿਤਨੇਮ ਦਾ ਪਾਠ ਕਰਨਾ, ਇਹ ਸ਼ਬਦ ਦੀ ਚੌਂਕੀ ਆ। ਅੱਜ ਸ਼ਬਦ ਦੀਆਂ ਚੌਂਕੀਆਂ ਘੱਟ ਆ ਤੇ ਲੋਕ ਥਾਂ ਥਾਂ ਤੇ ਪੀਰਾਂ ਫਕੀਰਾਂ ਤੇ ਤੁਰੇ ਫਿਰਦੇ, ਕੋਈ ਕਿਤੇ ਮੰਨੀ ਜਾਂਦਾ, ਕਿਸੇ ਨੂੰ ਮੰਨੀ ਜਾਂਦਾ, ਤੇ ਅਸੀਂ ਅਖਵਾ ਵੀ ਆਪਣੇ ਆਪ ਨੂੰ ਕੀ ਰਿਹਾ, ਮੈਂ ਗੁਰੂ ਦਾ ਸਿੱਖ ਹਾਂ। ਹੁਣ ਆਹ ਸ਼ਬਦ ਵੇਖਿਓ, ਹਰ ਭਗਤ ਨਿਰੰਜਨੀਆਂ ਕਹਿ ਰਿਹਾ ਗੱਲ, ਕਹਿੰਦਾ ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ, ਸੋ ਮਰਨੈ ਤੇ ਨੈਕ ਨਾ ਡਰੈ। ਕਹਿੰਦਾ ਜਗਨਨਾਥ ਕੋ ਟੁੰਡਾ ਆਖੈ। ਲੋਕ ਆ ਉੜੀਸਾ ਦੇ ਵਿੱਚ ਜਗਨਨਾਥ ਨੂੰ ਮੰਨਣ ਜਾਂਦੇ ਆ। ਆਂਦਾ ਜ਼ਕਰੀਆ ਖਾਨ, ਭਾਈ ਤਾਰੂ ਸਿੰਘ ਦਾ ਪਰਿਵਾਰ ਜਿਹੜਾ ਨਾ, ਉਹ ਜਗਨਨਾਥ ਨੂੰ ਟੁੰਡਾ ਆਂਦਾ, ਉਹਨੂੰ ਨਹੀਂ ਮੰਨਦਾ। ਜਗਨਨਾਥ ਕੋ ਟੁੰਡਾ ਆਖੈ, ਰਾਮ ਕ੍ਰਿਸ਼ਨ ਕੋ ਜਾਪ ਨਾ ਭਾਖੈ। ਇਹ ਰਾਮ ਤੇ ਕ੍ਰਿਸ਼ਨ ਦਾ ਜਾਪ ਨਹੀਂ ਕਰਦੇ। ਕੌਣ? ਭਾਈ ਤਾਰੂ ਸਿੰਘ ਦਾ ਪਰਿਵਾਰ। ਤੇ ਆਪਾਂ ਕੌਣ? ਆਪਾਂ ਵੀ ਭਾਈ ਤਾਰੂ ਸਿੰਘ ਦਾ ਪਰਿਵਾਰ ਹੀ ਹਾਂ। ਕਹਿੰਦਾ ਰਾਮ ਕ੍ਰਿਸ਼ਨ ਕੋ ਜਾਪ ਨਾ ਭਾਖੈ, ਜਗਨਨਾਥ ਕੋ ਟੁੰਡਾ ਆਖੈ। ਕਹਿੰਦਾ ਗੰਗਾ ਜਮਨਾ ਨਿਕਟ ਨਾ ਜਾਵੇ। ਧਿਆਨ ਨਾਲ ਸੁਣਿਓ ਜੀ। ਕਹਿੰਦਾ ਕਿਸੇ ਗੰਗਾ ਜਮਨਾ ਤੇ ਨਹੀਂ ਜਾਂਦੇ। ਫਿਰ ਕੀ ਕਰਦੇ? ਕਹਿੰਦਾ ਆਪਣੇ ਗੁਰ ਕੀ ਛਪੜੀ ਨਹਾਵੇ। ਉਹ ਦਰਬਾਰ ਸਾਹਿਬ ਦੇ ਸਰੋਵਰ ਨੂੰ ਆਪਣੀ ਭਾਸ਼ਾ 'ਚ ਕਹਿੰਦਾ ਨਾ ਉਹ। ਕਹਿੰਦਾ ਆਪਣੇ ਗੁਰੂ ਦੇ ਹੀ ਸਰੋਵਰ ਤੇ ਇਸ਼ਨਾਨ ਕਰ। ਉਹ ਛੱਪੜ ਸ਼ਬਦ ਵਰਤਦਾ ਜੀ। ਕਹਿੰਦਾ ਗੰਗਾ ਜਮਨਾ ਨਿਕਟ ਨਾ ਜਾਵੇ, ਆਪਣੇ ਗੁਰ ਕੀ। ਤੇ ਸਾਡੇ ਅੱਜ ਸੰਪਰਦਾਵਾਂ ਦੇ ਮੁਖੀ ਕਦੀ ਕੁੰਭ ਨਹਾਉਂਦੇ ਫਿਰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਾਂਜੀ, ਆਖੋ ਸਤਨਾਮ ਸ੍ਰੀ। ਉਹ ਦੂਹਲੇ ਪੰਥ ਦੇ ਵਾਰਸ ਉਹਨਾਂ ਨੂੰ ਅਖਵਾਉਂਦੇ ਫਿਰਦੇ ਵੀ ਅਸੀਂ ਤੁਹਾਡੇ ਵਰਗੇ ਹੀ ਆ। ਜੇ ਹਰ ਭਗਤ ਨਿਰੰਜਨੀਆਂ ਅੱਜ ਹੋਵੇ ਨਾ, ਉਹਨੇ ਕਹਿਣਾ ਮੈਂ ਆਪਣੀ ਲਿਖਤ ਵਿੱਚ ਸੋਧ ਕਰਦਾ, ਜੋ ਮੈਂ ਕਹਿ ਬੈਠਾ ਨਾ, ਮੈਂ ਇਹ ਸ਼ਬਦ ਮੈਂ ਆਪਣੇ ਵਾਪਸ ਲੈਣਾ। ਇਹ ਹੁਣ ਮੈਂ ਇਤਿਹਾਸ ਚੋਂ, ਜਿਹੜੇ ਕਹਿੰਦੇ ਜੀ ਇਤਿਹਾਸ ਤੇ ਕਿੰਤੂ ਪਰੰਤੂ ਕਰਦੇ ਆ, ਵੀ ਇਤਿਹਾਸ 'ਚ ਲਿਖਿਆ, ਮੰਨ ਲਓ ਫਿਰ। ਆ ਵੀ ਤੇ ਇਤਿਹਾਸ 'ਚ ਲਿਖਿਆ ਕਿ ਗੰਗਾ ਜਮਨਾ ਨਿਕਟ ਨਾ ਜਾਵੇ, ਆਪਣੇ ਗੁਰ ਕੀ ਛਪੜੀ ਨਹਾਵੇ। ਹੁਣ ਆ ਦੱਸਿਓ ਜੀ ਮੈਨੂੰ, ਮੈਂ ਸੰਪਰਦਾਇਆਂ ਨੂੰ ਸਵਾਲ ਕਰਦਾ, ਦੱਸਿਓ ਜੀ, ਇਹ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਗਿਆਨੀ ਰਤਨ ਸਿੰਘ ਭੰਗੂ ਦਾ ਲਿਖਿਆ ਹੋਇਆ ਹੈ। ਹੁਣ ਦੱਸਿਓ ਭਲਾ, ਇਸ ਲਿਖਤ ਉੱਤੇ ਕੌਣ ਕਿੰਤੂ ਪਰੰਤੂ ਕਰ? ਤੁਸੀਂ ਕਿ ਅਸੀਂ? ਅਸੀਂ ਤੇ ਕਹਿੰਦੇ ਵੀ ਨਹੀਂ, ਨਹੀਂ ਜਾਣਾ ਚਾਹੀਦਾ ਸਿੱਖ ਨੂੰ। ਸਿੱਖ ਆਪਣੇ ਗੁਰੂ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਕਰੇ, ਕਿਉਂਕਿ ਅਸੀਂ ਆਜ਼ਾਦ ਕੌਮ, ਅਸੀਂ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ।
ਅਸੀਂ ਅਕਾਲ ਨੂੰ ਮੰਨਣ ਵਾਲੀ ਕੌਮ ਆ। ਦਰ ਦਰ ਤੇ ਥੋੜ੍ਹਾ ਮੱਥੇ ਟੇਕਣ ਵਾਲੀ। ਠੀਕ ਹੈ, ਤੁਹਾਡਾ ਕਿਸੇ ਨਾਲ ਰਹਿਣ ਸਹਿਣ ਵੱਖਰਾ ਹੋ ਸਕਦਾ, ਪਰ ਇੱਥੇ ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਜਿਹੜਾ ਸਿਰਫ ਇੱਕ ਅਕਾਲ ਦਾ ਪੁਜਾਰੀ ਹੈ। ਸਾਡੀ ਸਿੱਖੀ ਨੂੰ ਐਸਾ ਪੁੱਠਾ ਗੇੜਾ ਇਹਨਾਂ ਲੋਕਾਂ ਨੇ ਦਿੱਤਾ ਕਿ ਤੁਹਾਡੇ ਸੰਪਰਦਾਇ ਕੱਲ੍ਹ ਨੂੰ ਖੂਹ 'ਚ ਡਿੱਗਣਗੇ, ਤੁਸੀਂ ਸਾਰੀ ਕੌਮ ਦੇ ਉੱਤੇ ਇਸ ਮਰਿਆਦਾ ਨੂੰ ਲਾਗੂ ਕਰੋਗੇ, ਇਹ ਕਦਾਚਿਤ ਨਹੀਂ ਹੋ ਸਕਦਾ ਪਿਆਰਿਓ। ਇਸ ਕਰਕੇ ਪੜ੍ਹੋ, ਇੱਥੇ ਲਿਖਿਆ ਹੈ ਗੰਗਾ ਜਮਨਾ ਨਿਕਟ ਨਾ ਜਾਵੇ। ਇਹ ਕਿਹਦੀ ਗੱਲ ਹੋ ਰਹੀ ਹੈ? ਭਾਈ ਤਾਰੂ ਸਿੰਘ ਦੇ ਪਰਿਵਾਰ ਦੀ। ਆਪਣੇ ਗੁਰ ਕੀ ਛੱਪੜੀ ਨਾ ਆਵੇ, ਆਪਣੇ ਗੁਰੂ ਦੇ ਛੱਪੜ ਦੇ ਵਿੱਚ, ਕਿਉਂਕਿ ਉਹ ਆਪਣੀ ਭਾਸ਼ਾ 'ਚ ਕਹਿੰਦਾ ਨਾ, ਕਿਉਂਕਿ ਜ਼ਕਰੀਆ ਖਾਨ ਦੀ ਜਿੰਨੀ ਕੁ ਉਹਦੀ ਤੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਵੀ ਉੱਦਾਂ ਹੀ ਲਿਖਤ ਲਿਖ ਦਿੱਤੀ ਕਿ ਭਾਵ ਆਪਣੇ ਗੁਰੂ ਦੇ ਸਰੋਵਰ 'ਚ ਤੁਸੀਂ ਜਾਓ ਦਰਬਾਰ ਸਾਹਿਬ, ਤੁਸੀਂ ਜਾਓ ਅਨੰਦਪੁਰ ਸਾਹਿਬ, ਤੁਸੀਂ ਜਾਓ ਫਤਿਹਗੜ੍ਹ ਸਾਹਿਬ, ਤੁਸੀਂ ਜਾਓ ਦਮਦਮਾ ਸਾਹਿਬ, ਤੁਹਾਨੂੰ ਕੌਣ ਰੋਕਦਾ ਗੁਰੂ ਕੇ ਪਿਆਰਿਓ? ਪਰ ਅੱਜ ਸਿੱਖ ਦਾ ਇੰਨਾ ਧਿਆਨ ਆਪਣੇ ਇਤਿਹਾਸਕ ਸਥਾਨਾਂ ਵਾਲੇ ਬੰਨੇ ਨਹੀਂ ਜਿੰਨਾ ਡੇਰਿਆਂ ਦੀਆਂ ਪਰਿਕਰਮਾ ਕਰਨ ਵਾਲੇ ਬੰਨੇ। ਤੁਸੀਂ ਅੱਜ ਹੀ ਨੋਟ ਕੀਤਾ ਹੋਣਾ, ਅੱਜ ਸੰਗਰਾਂਦ ਦਾ ਤੇ ਸਾਰਿਆਂ ਨੂੰ ਚੇਤਾ ਹੋਣਾ, ਪਰ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਕਿਸੇ ਟਾਵੇਂ ਪਿੰਡ ਦੇ ਵਿੱਚ ਹੀ ਬਹਿ ਕੇ ਵਿਚਾਰ ਕੀਤੀ ਗਈ ਹੋਣੀ। ਮੈਂ ਪਿੱਛੇ ਜੇ ਭਾਈ ਮਨੀ ਸਿੰਘ ਬਾਰੇ ਬੋਲ ਦਿੱਤਾ ਵੀ ਮੈਨੂੰ ਪੰਜਾਬ ਦੇ ਕਿਸੇ ਡੇਰੇ ਦਾ ਨਾਂ ਦੱਸੋ ਜਿੱਥੇ ਭਾਈ ਤਾਰੂ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ, ਤੇ ਇੱਕ ਦੋ ਬਾਬੇ ਤੇ ਬਾਬੇ ਦੇ ਚੇਲਿਆਂ ਦੇ ਮੈਨੂੰ ਫੋਨ ਆਏ, ਵੇਖੋ ਜੀ ਅਸੀਂ ਵੀ ਮਨਾਇਆ। ਮੈਂ ਕਿਹਾ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ, ਮਨਾਉਣਾ ਚਾਹੀਦਾ, ਬਹੁਤ ਵਧੀਆ ਗੱਲ ਹੈ। ਜੇ ਤੁਹਾਡੇ ਡੇਰੇ ਨੇ ਮਨਾਇਆ ਤੇ ਸਾਰਿਆਂ ਦੇ ਮਨਾਓ। ਅੱਜ ਭਾਈ ਤਾਰੂ ਸਿੰਘ ਦਾ ਉਹਦਾ ਵੀ ਲਿੰਕ ਭੇਜੋ, ਇਹੋ ਤੇ ਅਸੀਂ ਚਾਹੁੰਦੇ ਹਾਂ। ਤੇ ਜੇ ਮੈਂ ਤੁਹਾਡੇ ਬਾਰੇ ਕੋਈ ਲਫ਼ਜ਼ ਬੋਲਿਆ ਤੇ ਮੈਂ ਮਾਫੀ ਮੰਗਦਾ ਭਾਈ, ਤੁਸੀਂ ਮੇਰੇ ਕੋਲ ਇਹੋ ਚਾਹੁੰਦੇ ਸੀ ਨਾ, ਮੈਂ ਕਿਹਾ ਮੈਂ ਮਾਫੀ ਮੰਗਦਾ, ਸ਼ੁਰੂ ਕਰੋ। ਤੁਸੀਂ ਆਪਣੇ ਬਾਬਿਆਂ ਦੀਆਂ ਬਰਸੀਆਂ ਮਨਾ ਮਨਾ ਕੇ ਸਿੱਖ ਕੌਮ ਦਾ ਜ਼ੋਰ ਲਵਾਤਾ, ਇਹਨਾਂ ਯੋਧਿਆਂ ਨੂੰ ਕੌਣ ਪੁੱਛੇਗਾ?